ਰੇ ਲੁਕਲੇਸ਼ ਤੋਂ ਤਾਂਗਾ ਕੇ ਇੱਕ ਮਹਿਲਾ ਆਪਣੇ ਬੱਚਿਆਂ ਦੇ ਨਾਲ ਭਾਖੜਾ ਨਹਿਰ ਦੇ ਉੱਤੇ ਪਹੁੰਚਦੀ ਹੈ ਤੇ ਉਸ ਦੇ ਵੱਲੋਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਥੇ ਗੋਤਾਖੋਰ ਮੌਜੂਦ ਹੁੰਦੇ ਨੇ ਉਹਨਾਂ ਦੇ ਵੱਲੋਂ ਇਸ ਮਹਿਲਾ ਨੂੰ ਰੋਕਿਆ ਜਾਂਦਾ ਹੈ ਪੂਰਾ ਮਾਮਲਾ ਕੀ ਹੈ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਇੱਕ ਮਹਿਲਾ ਜੋ ਕਿ ਆਪਣੇ ਨਿੱਕੇ ਨਿੱਕੇ ਬੱਚਿਆਂ ਦੇ ਨਾਲ ਪਾਖੜਾ ਨਹਿਰ ਦੇ ਉੱਤੇ ਪਹੁੰਚਦੀ ਹੈ ਪਟਿਆਲਾ ਦੀ ਨਾਬਾ ਰੋਡ ਸਥਿਤ ਪਾਖੜਾ ਨਹਿਰ ਦੇ ਉੱਤੇ ਇੱਕ ਮਾਂ ਆਪਣੇ ਦੋ ਮਾਸੂਮ ਬੱਚਿਆਂ ਨੂੰ ਲੈ ਕੇ ਜਿਹੜਾ ਪਹੁੰਚੀ ਘਰੇਲੂ ਕਲੇਸ਼ ਤੋਂ ਤੰਗ ਸੀ ਆਤਮ ਹੱਤਿਆ ਕਰਨ ਦੇ ਲਈ ਪਹੁੰਚੀ ਸੀ ਲੇਕਿਨ ਇਨੀਆਂ ਦੇ ਵਿੱਚ ਹੀ ਪਾਖੜਾ ਨਹਿਰ ਦੇ ਉੱਤੇ ਮੌਜੂਦ ਗੋਤਾਖੋਰਾਂ ਦੀ ਟੀਮ ਨੇ ਇਸ ਸਾਰੀ ਅਨਹੋਣੀ ਹੋਣ ਤੋਂ ਬਚਾ ਲਈ ਕਿਉਂਕਿ ਬੱਚਿਆਂ ਨੂੰ ਨਾਲ ਲੈ ਕੇ ਪਹੁੰਚੀ ਔਰਤ ਨੇ ਦੱਸਿਆ ਉਹਨਾਂ ਦੇ ਮੁਤਾਬਕ ਹੀ ਉਸ ਦੀ ਉਮਰ ਛੇੜੀ ਹੈ 25 ਸਾਲ ਦੇ ਕਰੀਬ ਹੈ 2 ਸਾਲ ਤੋਂ ਉਸ ਦੇ ਘਰ ਦੇ ਵਿੱਚ ਘਰੇਲੂ ਕਲੇਸ਼ ਜਿਹੜਾ ਚੱਲ ਰਿਹਾ ਸੀ ਜਿਸ ਤੋਂ ਤੰਗ ਪਰੇਸ਼ਾਨ ਰਹਿੰਦੀ ਸੀ ਤੇ ਅੱਜ ਆਪਣੇ ਨਾਲ 3 ਸਾਲ ਦੀ ਬੱਚੀ 8 ਸਾਲ ਦੇ ਮੁੰਡੇ ਨੂੰ ਨਾਲ ਲੈ ਕੇ ਭਾਖੜਾ ਨਹਿਰ ਦੇ ਉੱਤੇ ਆਤਮ ਹੱਤਿਆ ਕਰਨ ਦੇ ਲਈ ਪਹੁੰਚਦੀ ਹੈ ਇੱਥੇ ਦੱਸ ਦਈਏ ਕਿ ਇਹ ਵੀ ਜਾਣਕਾਰੀ ਮਿਲੀ ਹੈ ਲੇਕਿਨ ਜਿਨੇ ਨੂੰ ਆਤਮ ਹੱਤਿਆ ਕਰਨ ਲੱਗੀ ਉਹਨੇ ਦੇ ਵਿੱਚ ਇਸ ਦੀ ਜੋ ਨਿੱਕੀ ਬੱਚੀ ਸੀ ਜਿਸ ਦੀ ਉਮਰ 3 ਸਾਲ ਉਹ ਡਰ ਕੇ ਭਾਖੜਾ ਨਹਿਰ ਦੇ ਉੱਤੇ ਮੌਜੂਦ ਗੋਤਾਖੋਰ ਦੇ ਗਲੇ ਲੱਗ ਕੇ ਰੋ ਪੈਣ ਹੈ ਮੰਮੀ ਮੰਮੀ ਕਹਿਣ ਲੱਗ ਜਾਂਦੀ ਹੈ ਤੇ ਇੰਨੇ ਦੇ ਵਿੱਚ ਗੋਤਾਖੂਰਾਂ ਜਦੋਂ ਉੱਥੇ ਦੇਖਦੇ ਨੇ ਤਾਂ ਇਹ ਵੇਖਿਆ ਜਾਂਦਾ ਹੈ ਕਿ ਇੱਕ ਮਾਂ ਆਪਣੇ ਬੱਚਿਆਂ ਦੇ ਨਾਲ ਭਾਗਣਾ ਨਹਿਰ ਦੇ ਵਿੱਚ ਛਾਲ ਮਾਰਨ ਦੇ ਲਈ ਪਹੁੰਚੀ ਹੈ ਜਿਸ ਤੋਂ ਬਾਅਦ ਜੋ ਗੋਤਾਖੂਰਾਂ ਦੀ ਟੀਮ ਸੀ ਉਹਨਾਂ ਦੇ ਵੱਲੋਂ ਮਸਤੈਦੀ ਦਿਖਾਉਂਦੇ ਹੋਏ ਸਾਰੀ ਅਨਹੋਣੀ ਹੂਮ ਤੋਂ ਜਿਹੜੀ ਹੈ ਬਚਾਲੀ ਇਸ ਮੌਕੇ ਬੱਚਿਆਂ ਦੀ ਮਾਂ ਨੇ ਗੱਲਬਾਤ ਕਰਦੇ ਹੋਏ ਆਪਣੇ ਘਰ ਦੀ ਸਾਰੀ ਗੱਲ ਗੱਲ ਜਿਹੜੀ ਦੱਸੀ ਹੈ ਕਿ ਆਖਰਕਾਰ ਕਿਉਂ ਉਸਦੇ ਵੱਲੋਂ ਇਹ ਖੂਫਨਾ ਕਦਮ ਚੁੱਕਿਆ ਜਾ ਰਿਹਾ ਸੀ ਕੀ ਕੁਝ ਉਸਦੇ ਵੱਲੋਂ ਦੱਸਿਆ ਜਾ ਰਿਹਾ ਤੁਸੀਂ ਖੁਦ ਸੋਚੋ ਮੈਨੂੰ ਵੀ ਪਕੜਾ ਤੇ ਆਈ ਸੀ ਜਿਹੜੇ ਮੈਂ ਬਹੁਤ ਪਰੇਸ਼ਾਨ ਹੋ ਰੱਖੀਆਂ ਬਹੁਤ ਦੁਖੀ ਹੋਈ ਪਿਆ ਆਪਣੇ ਪੇਕੇਆ ਵੱਲੋਂ ਵੀ ਆਪਣੇ ਸੋਹਰੇ ਵੱਲੋਂ ਵੀ ਮੇਰੇ ਘਰ ਵਾਲੇ ਨੇ ਵੀ ਬਹੁਤ ਪਰੇਸ਼ਾਨ ਕਰ ਰੱਖਿਆ ਸਭ ਤੋਂ ਜ਼ਿਆਦਾ ਉਸ ਕੁੜੀ ਨੇ ਪਰੇਸ਼ਾਨ ਕਰ ਰੱਖਿਆ ਮੈਨੂੰ ਕਿੜੀ ਉਹਦੀ ਪੂਰੀ ਦੂਜੀ ਜਿਹੜੀ ਕੁੜੀ ਹੈਗੀ ਆ ਸਾਡੇ ਰਿਸ਼ਤੇ ਸਾਰਾ ਖਰਾਬ ਕਰ ਦੋ ਉਹਨੇ ਸੀ ਬਹੁਤ ਸਹੀ ਰਹਿੰਦੇ ਸੀਗੇ ਸਾਨੂੰ ਕੋਈ ਦਿੱਕਤ ਨਹੀਂ ਸੀਗੀ ਮੇਰੇ ਬੱਚੇ ਬਿਲਕੁਲ ਸਹੀ ਰਹਿੰਦੇ ਸੀਗੇ ਕੋਈ ਪਰੇਸ਼ਾਨੀ ਨਹੀਂ ਸੀ ਦੱਗਦੀ ਉਹ ਸਾਡੇ ਲਾਈਫ ਚ ਆਈ ਪਈ ਆ ਸਾਰੀ ਤਿਆਸ਼ ਨਸ਼ੇ ਹੋ ਕੇ ਸਾਡੇ ਘਰ ਦੀ ਸਾਡੇ ਪਰਿਵਾਰ ਦੀ ਮੇਰੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਗਈ ਸਾਨੂੰ ਖਰਚੇ ਨਹੀਂ ਲੈਣ ਦੇਂਦੀ ਸਾਨੂੰ ਕੁਝ ਨਹੀਂ ਕਰਨ ਦੇਂਦੀ ਉਸ ਕੁੜੀ ਸਭ ਕੁਝ ਕਰਨ ਲਈ ਆਈ ਹਾਂ ਹਾਂਜੀ ਕਿਸ ਤਰ੍ਹਾਂ ਆਈ ਸੀ ਹਾਂਜੀ ਮੈਂ ਔਟੋ ਤੇ ਆਈ ਸੀ ਜੀ ਇਹ ਕਿੋਕਿਆਂ ਦੀ ਇੱਕ ਵਾਰੀ ਬੱਚਿਆਂ ਦੇ ਬਾਰੇ ਕੀ ਮਾਫਰ ਬੱਚੇ ਮੈਂ ਸੋਚਿਆ ਸੀ ਕਿ ਮੇਰੇ ਹੁੰਦੇ ਤਾਂ ਮੇਰੇ ਬੱਚਿਆਂ ਨੂੰ ਕੁਝ ਨਹੀਂ ਜਾਣਦੇ ਜੇ ਮੇਰੇ ਹੁੰਦੇ ਨਹੀਂ ਮੇਰੇ ਬੱਚਿਆਂ ਨੂੰ ਕੋਈ ਦੇਖਦਾ ਕਿ ਬਾਅਦ ਚ ਕਿਸੇ ਨੇ ਕੀ ਦੇਖਣਾ ਇਸ ਲਈ ਮੈਂ ਆਪਣੇ ਬੱਚਿਆਂ ਨੂੰ ਨਾਲ ਹੀ ਲਿਆਈ ਸੀ ਕਿੰਨੇ ਸਮੇਂ ਤੋਂ ਚੱਲ ਰਿਹਾ ਕਲੇਸ ਦਾ ਬੋਲ ਸਾਲ ਤੋਂ ਮੈਂ 2 ਸਾਲ ਤੋਂ ਚੱਲ ਰਿਹਾ ਜੀ ਹਾਂਜੀ ਹੁੰਦੀ ਸੀ ਕਿ ਮੈਂ ਘਰੇ ਬਹਿ ਜਾਂਦੀ ਸੀਗੀ ਵੀ ਚਲੋ ਨਿਬੜ ਜਾਏਗਾ ਜੋ ਵੀ ਮਸਲਾ ਹੱਲ ਹੋ ਜਾਏਗਾ ਪਰ ਅੱਜ ਤਾਂ ਕੁਝ ਮੈਨੂੰ ਜ਼ਿਆਦਾ ਪਰੇਸ਼ਾਨ ਕਰ ਰੱਖਿਆ ਮੈਂ ਆਪਣੀ ਮੰਮੀ ਕੋਲ ਨਹੀਂ ਜਾਂਦੀ ਸੀਗੀ ਤੇ ਮੇਰੀ ਮੰਮੀ ਕੋਲ ਨਹੀਂ ਮੇਰੇ ਨਾਲ ਸਭ ਲੜਦੇ ਸੀਗੇ ਉਧਰੋਂ ਮੈਨੂੰ ਬਹੁਤ ਪਰੇਸ਼ਾਨ ਕਰ ਰਿਆ ਆਂਦੀ ਸੀ ਕਿ ਘਰੇ ਮੇਰੇ ਨਾਲ ਸਭ ਲੜਦੇ ਸੀਗੇ ਸਾਰੇ ਮੈਨੂੰ ਫੋਨ ਕਰ ਕਰਕੇ ਪਰੇਸ਼ਾਨ ਕਰਾ ਰੱਖਦੇ ਸੀਗੇ ਕਦੀ ਕੋਈ ਲੜਦਾ ਕਦੀ ਕੋਈ ਮੇਰੇ ਬੱਚਿਆਂ ਵੀ ਗਲੀਆਂ 'ਚ ਰੋਲਦੇ ਕਦੀ ਉੱਧਰ ਰੋਲਦੇ ਕਦੀ ਉੱਧਰ ਰੋਲਦੇ ਦੋ ਦਿਨੋਂ ਕੱਲ੍ਹ ਦੇ ਮੇਰੇ ਬੱਚਿਆਂ ਨੇ ਕੁਝ ਨਹੀਂ ਖਾਇਆ ਕੁਝ ਨਹੀਂ ਪੀਆ ਅੱਜ ਵੀ ਕੁਝ ਨਹੀਂ ਖਾਇਆ ਵੀਰੇ ਜਿਹੜਾ ਜਿਨ੍ਹਾਂ ਨੇ ਕੱਢਿਆ ਜਿਹੜੇ ਫਰਦੇ ਸੀ ਉਹਨਾਂ ਨੇ ਮੇਰੇ ਬੱਚਿਆਂ ਨੂੰ ਕੁਝ ਦਿੱਤਾ ਜਲਦਾਂ ਤੇ ਮੇਰੇ ਬੱਚੇ ਠਿੱਕੇ ਬੈਠੇ ਵੀ ਰੋਣੇ ਲੱਗ ਗਏ ਜਦੋਂ ਉਹਨਾਂ ਨੇ ਫੜਿਆ ਮੈਂ ਉੱਥੇ ਥੋੜੀ ਤੇ ਲੰਘ ਗਈ ਸੀ ਕਿ ਮੇਰੇ ਬੱਚੇ ਰੋਣੇ ਲੱਗ ਗਏ ਕੰਦੇ ਸਿ ਨਹੀਂ ਜਾਂਦੇ ਉਹਨੇ ਬਾਅਦ ਫੜ ਕੇ ਮੈਨੂੰ ਖਿੱਚਿਆ ਮੈਂ ਨਹੀਂ ਤਾਂ ਛਾਲ ਮਾਰ ਜੰਨੀ ਸੀ ਪਾਖੜਾ ਚੱਲਦਾ ਮੇਰਾ ਨਾਮ ਜੀ ਸ਼ੰਕਰ ਭਰਦਵਾਜ ਬੋਲੇ ਸ਼ੰਕਰ ਡਾਈਬਰ کلب ਗੋਤਾਖਰੋ 3 ਹੈ ਸ਼ੰਕਰ ਜੀ ਕਿਹੜੀ ਪਾਖੜਾ ਕੀ ਹੋਇਆ ਉਹ ਇਹ ਨੰਬਰ ਰੋਡ 'ਪਾਖੜਾ ਨਹਿਰ ਦਾ ਪੁਲ ਹੈ ਜਿੱਥੇ ਰੋਜ਼ਾਨਾ ਦੀ ਤਰ੍ਹਾਂ ਗੋਤਾਖੋਰ ਆਪਣਾ ਘਰ ਦਾ ਗੁਜ਼ਾਰਾ ਕਰਦੇ ਨੇ ਰੰਗ ਦਾ ਸਿੱਕਾ ਕੱਢ ਕੇ ਆਪਣਾ ਗੁਜ਼ਾਰਾ ਕਰਦੇ ਨੇ ਸੋ ਇੱਥੇ ਪੌਣਾ ਘੰਟੇ ਪਹਿਲਾਂ ਇੱਕ ਲੇਡੀਜ਼ ਲੋਕ ਅਕਸਰ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ ਪਰ ਇੱਕ ਲੇਡੀਜ਼ ਜਿਹੜੀ ਆ ਇੱਕ 8 ਸਾਲ ਦਾ ਇੱਕ 3 ਸਾਲ ਦਾ ਬੱਚਾ ਲੈ ਕੇ ਇੱਥੇ ਪਹੁੰਚੀ ਸੀਗੀ ਜਿਹਨੂੰ ਉਹ ਜਦੋਂ ਅੱਗੇ ਗਈ ਤਾਂ ਗੋਤਾਖੋਰਾਂ ਨੇ ਰੋਕਿਆ ਨਹੀਂ ਪਰ ਜਦੋਂ ਅੱਗੇ ਗਈ ਤਾਂ ਬੱਚਿਆਂ ਨੇ ਤਰਪਣਾ ਸ਼ੁਰੂ ਕਰਤਾ ਜਿਹਦੇ ਵਿੱਚੋ ਜਿਹੜੀ ਗੁੜੀਆ 3 ਸਾਲ ਦੀ ਉਹ ਅਚਾਨਕ ਆਪਣੀ ਮਾਂ ਤੋਂ ਛੁਡਾ ਕੇ ਭੱਜ ਗਈ ਗੋਤਾਖੋਰ ਗੋਤਾਖੋਰ ਨੂੰ ਜੱਫੀ ਪਾਈ ਤਾਂ ਗੋਤਾਖੋਰ ਨੇ ਜਦੋਂ ਪੁੱਛਿਆ ਟੋਟਲੀ ਵਾਸਤੇ ਮੰਮੀ ਮੰਮੀ ਕਰਨ ਲੱਗੀ ਪਰ ਜਦੋਂ ਗੋਤਾਖੋਰਾਂ ਨੇ ਦੇਖਿਆ ਤਾਂ ਉਹ ਲੇਡੀਜ਼ ਨੂੰ ਵੀ ਕਵਰ ਕਰ ਰਿਹਾ ਬੱਚਿਆਂ ਨੂੰ ਵੀ ਕਵਰ ਕਰ ਰਿਹਾ ਤੇ ਇੱਥੇ ਬਿਠਾ ਲਿਆ ਤੇ ਬਿਠਾਣ ਤੋਂ ਬਾਅਦ ਉਹਨੂੰ ਗੱਲਾਂ ਪੁੱਛੀਆਂ ਤਾਂ ਉਹ ਇਹੀ ਦੱਸ ਰਹੀ ਹੈ ਵੀ ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈਗਾ ਝਗੜਾ ਲੜਾਈ ਹੈਗਾ ਉਹ ਲੇਡੀਜ਼ ਦੇ ਬਹੁਤ ਮਾਰਕਟਾਈ ਹੋਈ ਹੈ ਉਹਦੇ ਹੱਥ ਪੈਰਾਂ ਤੇ ਕਾਫੀ ਨਿਸ਼ਾਨ ਪਏ ਹੋਏ ਨੇ ਜਿਹਨੂੰ ਅਸੀਂ ਜੀਵਿਤ ਬਚਾ ਲਿਆ ਤੇ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਮਾਰਡਰ ਟਾਊਨ ਚੌਂਕੀ ਤੇ ਪਮਨ ਕੁਮਾਰ ਡਿਊਟੀ ਅਫਸਰ ਜੋ ਮੌਕੇ ਤੇ ਪਹੁੰਚ ਕੇ ਸੀ ਜੇਕਰ ਅੱਜ ਦੇਰੀ ਹੋਣੀ ਥੋੜੀ ਜਿਹੀ ਵੀ ਤੀਨ ਜਾਨਾਂ ਚਲੀ ਜਾਣੀਆਂ ਸਕੇ ਹਣਾ ਜੇਕਰ ਗੋਤਾਖੋਰ ਇੱਥੇ ਨਾ ਹੁੰਦੇ ਜਾਂ ਔਲੇ ਅਸੀਂ ਕਿਸੇ ਤਰ੍ਹਾਂ ਦੇ ਬਿਜੀ ਹੁੰਦੇ ਤਾਂ ਇਹ ਮਾਸੂਮ ਬੱਚੇ ਜਿਹੜੇ ਹੈਗੇ ਪਾਣੀ ਦਾ ਬਹੁਤ ਤੇਜ਼ ਬਹਾਅ ਹੈ ਇਹਦੇ ਵਿੱਚ ਡੁੱਲ ਜਾਣੇ ਸੀਗੇ ਔਰ ਸ਼ਾਇਦ ਹੀ ਕੋਈ ਬਚਾ ਸਕਦਾ ਸੀ ਪਰ ਗੋਤਾਖੋਰਾਂ ਨੇ ਬਹੁਤ ਹੀ ਵਧੀਆ ਕੰਮ ਕਰਿਆ ਵੀ ਇਹਨਾਂ ਨੂੰ ਜੀਵਿਤ ਬਾਹਰ ਬਚਾਇਆ। ਅੰਕਲ ਜੀ ਤੁਸੀਂ ਵੀ ਕਿਹਾ ਨਹੀਂ ਸੀ ਗਾਇਸ ਲੇਡੀਸ ਨੂੰ ਕਿ ਬਈ ਕਿਸ ਤਰ੍ਹਾਂ ਕੋ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਹਨ ਵੀ ਐਡਾ ਵੱਡਾ ਕਾਰਨਾ ਕਰ ਦੀਆਂ ਨੇ ਬੱਚਿਆਂ ਦੇ ਨਾਲ। ਉਹ ਲੇਡੀਸ ਇਹ ਹੀ ਕਹਿੰਦੀ ਵੀ ਜੇ ਮੈਂ ਮਰ ਗਈ ਜੇ ਮੈਂ ਕੱਲੀ ਵੀ ਕਿਤੇ ਮਰਦੀ ਆ ਤਾਂ ਮੇਰੇ ਪਰਿਵਾਰ ਦਾ ਮੇਰੇ ਬੱਚਿਆਂ ਦਾ ਕੀ ਹੋਏਗਾ ਉਹ ਕਿਸ ਹਾਲਾਤਾਂ 'ਚ ਰਹਿਣਗੇ ਕਿਵੇਂ ਜੀਣਗੇ ਕੀ ਗੱਲਬਾਤ ਹੋਏਗੀ ਤਾਂ ਇਸ ਕਰਕੇ ਕਹਿੰਦੀ ਮੈਂ ਆਪਣੇ ਬੱਚਿਆਂ ਨੂੰ ਆਪਣੇ ਨਾਲ ਲੈ ਜਾਣਾ ਚੰਗਾ ਸਮਝਿਆ